ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰਕੇ ਥੱਕ ਗਏ ਹਾਂ, ਅਸੀਂ ਸਭ ਕੁਝ ਕਰਕੇ ਦੇਖ ਲਿਆ ਹੈ, ਫਿਰ ਵੀ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਭਾਈ, ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ, ਫਿਰ ਵੀ ਤੁਹਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ, ਤਾਂ ਹੁਣ ਤੁਸੀਂ ਇਹ 2 ਕੰਮ ਕਰਨੇ ਸ਼ੁਰੂ ਕਰ ਦਿਓ। ਤੁਸੀਂ ਇਹ 2 ਕੰਮ ਕਰਕੇ ਦੇਖੋ, ਕਿਉਂਕਿ ਇਹ 2 ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਹੈ। ਇਹ 2 ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਖੁਸ਼ ਹੁੰਦੇ ਹਨ, ਇੰਨੇ ਮਿਹਰਬਾਨ ਹੁੰਦੇ ਹਨ ਕਿ ਉਹਨਾਂ ਦੇ ਮੱਥੇ ਦੇ ਲੇਖ ਵੀ ਬਦਲ ਦਿੰਦੇ ਹਨ। ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ ਹੁੰਦਾ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿੰਦੇ ਹਨ। ਤਾਂ ਫਿਰ ਇਹ 2 ਕੰਮ ਕਿਹੜੇ ਹਨ, ਕਿੰਜ ਆਪਾਂ ਕਰਨੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਦੇ ਵਿੱਚ ਸਾਨੂੰ ਪਹਿਲੀ ਜੁਗਤੀ, ਪਹਿਲੇ ਕੰਮ ਬਾਰੇ ਪਤਾ ਲੱਗਣਾ ਹੈ, ਜਿਹੜਾ ਕੰਮ ਕਰਕੇ ਆਪਾਂ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਇਹ ਸਾਖੀ ਹੈ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੀ। ਸੰਗਤ ਜੀ, ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਅਮੀਰ ਧਨਵਾਨ ਆਦਮੀ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਉਮਰ ਵਡੇਰੀ ਹੋ ਗਈ, ਉਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ, ਦਰ ਦਰ ਤੇ ਮੱਥੇ ਟੇਕੇ, ਜਿੰਨਾ ਜੋ ਕਿਹਾ ਸਭ ਕੁਝ ਕਰਕੇ ਦੇਖ ਲਿਆ, ਪਰ ਫਿਰ ਵੀ ਉਹਨਾਂ ਦੀ ਖਾਲੀ ਝੋਲੀ ਨਹੀਂ ਭਰੀ, ਉਹਨਾਂ ਨੂੰ ਔਲਾਦ ਦਾ ਸੁੱਖ ਨਹੀਂ ਮਿਲਿਆ। ਇਸ ਕਰਕੇ ਕਹਿੰਦੇ ਹੁਣ ਜਦੋਂ ਉਮਰ ਵਡੇਰੀ ਹੋ ਗਈ ਤਾਂ ਦੋਵਾਂ ਪਤੀ ਪਤਨੀ ਨੇ ਆਸ ਹੀ ਲਾ ਦਿੱਤੀ ਕਿ ਹੁਣ ਸਾਡੀ ਝੋਲੀ ਕਿੱਥੋਂ ਭਰਨੀ ਹੈ। ਕਹਿੰਦੇ ਉਦਾਸ ਪਰੇਸ਼ਾਨ ਰਹਿਣ ਲੱਗ ਪਏ ਕਿ ਮਹਾਰਾਜ ਸੱਚੇ ਪਾਤਸ਼ਾਹ, ਜੇਕਰ ਤੁਸੀਂ ਇੰਨਾ ਰਿਜ਼ਕ ਦਿੱਤਾ ਹੈ, ਇਹ ਰਿਜ਼ਕ ਨੂੰ ਸਾਂਭਣ ਵਾਲਾ ਵੀ ਦਿੰਦੇ ਤਾਂ ਕਿੰਨਾ ਚੰਗਾ ਹੁੰਦਾ।
ਕਹਿੰਦੇ ਇੱਕ ਦਿਨ ਉਹਨਾਂ ਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋਇਆ ਤਾਂ ਗੁਰਮੁਖ ਪਿਆਰੇ ਨੇ ਉਹਨਾਂ ਨੂੰ ਸਲਾਹ ਦਿੱਤੀ, ਕਿਹਾ ਕਿ ਤੁਸੀਂ ਔਲਾਦ ਦੀ ਪ੍ਰਾਪਤੀ ਦੇ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਕਰਕੇ ਦੇਖ ਲਿਆ, ਜੇ ਹੁਣ ਮੇਰੀ ਮੰਨੋ ਤਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ, ਉੱਥੋਂ ਤੁਹਾਡੀ ਖਾਲੀ ਝੋਲੀ ਭਰ ਸਕਦੀ ਹੈ। ਕਹਿੰਦੇ ਉਹ ਪਤਨੀ ਨੇ ਕਿਹਾ ਕਿ ਹੁਣ ਤਾਂ ਸਾਡੀ ਉਮਰ ਹੀ ਵਡੇਰੀ ਹੋ ਗਈ ਹੈ, ਇਸ ਉਮਰ ਦੇ ਵਿੱਚ ਆ ਕੇ ਸਾਡੀ ਝੋਲੀ ਕੀ ਭਰਨੀ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਚੌਥੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਜੇ ਕਿਤੇ ਮਿਹਰ ਕਰ ਦੇਣ, ਜੇ ਕਿਤੇ ਤੁਹਾਡੇ ਤੇ ਨਿਹਾਲ ਹੋ ਗਏ, ਖੁਸ਼ ਹੋ ਗਏ ਤਾਂ ਤੁਹਾਡੀ ਖਾਲੀ ਝੋਲੀ ਉਹਨਾਂ ਦੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਕੋਈ ਵੀ ਨਿਰਾਸਰਾ, ਕੋਈ ਵੀ ਨਿਰਾਸ਼ਾ ਨਹੀਂ ਆਉਂਦਾ, ਬਸ ਉਹਨਾਂ ਦੀ ਖੁਸ਼ੀ ਮਿਲ ਜਾਵੇ। ਕਹਿੰਦੇ ਉਹ ਪਤੀ ਪਤਨੀ ਕਹਿਣ ਲੱਗੇ ਕਿ ਭਲਿਆ ਲੋਕਾ, ਜੇਕਰ ਤੂੰ ਸਾਨੂੰ ਗੁਰੂ ਘਰ ਭੇਜਣ ਲੱਗਾ ਹੈ, ਸਹੀ ਰਾਹ ਦਿਖਾ ਦਿੱਤਾ, ਤਾਂ ਇੱਕ ਕੰਮ ਹੋਰ ਕਰ, ਸਾਨੂੰ ਐਸੀ ਯੁਕਤੀ ਦੱਸ ਜਿਹੜੀ ਯੁਕਤੀ ਅਪਣਾ ਕੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰ ਲਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਨਾ ਕਰਨ ਹੀ ਨਾ, ਸਾਡੇ ਤੇ ਖੁਸ਼ ਹੋ ਜਾਣ ਤੇ ਸਾਡੇ ਤੇ ਨਿਹਾਲ ਹੋ ਜਾਣ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਕਿ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਯੁਕਤੀ ਹੈ ਸੰਗਤ ਦੀ ਸੇਵਾ। ਜਿਹੜਾ ਮਨੁੱਖ ਮਨ ਲਾ ਕੇ ਸੰਗਤ ਦੀ ਸੇਵਾ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਹੀ ਛੇਤੀ ਖੁਸ਼ ਹੋ ਜਾਂਦੇ ਹਨ, ਬੜੀ ਛੇਤੀ ਮਿਹਰ ਭਾਵ ਪਾਉਂਦੇ ਹਨ। ਜੇਕਰ ਤੁਸੀਂ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਉੱਥੇ ਜਾ ਕੇ ਮਨ ਲਗਾ ਕੇ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਕਹਿੰਦੇ ਉਹ ਦੋਵੇਂ ਪਤੀ ਪਤਨੀ ਅਗਲੇ ਹੀ ਦਿਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਗਏ। ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਦੇ ਵਿੱਚ ਹੀ ਉਹਨਾਂ ਨੇ ਆਪਣਾ ਘਰ ਵਸਾ ਲਿਆ। ਹਰ ਰੋਜ਼ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨ ਲੱਗੇ। ਉਸ ਮਨੁੱਖ ਨੇ, ਜਿਸ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਆਦਮ ਜੀ ਆਇਆ ਹੈ, ਕਹਿੰਦੇ ਭਾਈ ਆਦਮ ਜੀ ਨੇ ਜਾ ਕੇ ਦੇਖਿਆ, ਇੱਥੇ ਥੋੜ੍ਹੀ ਦੂਰੋਂ ਬਹੁਤ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਹਨ।
ਹਰ ਰੋਜ਼ ਇੱਥੇ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਹੈ। ਲੰਗਰ ਤਿਆਰ ਕਰਨ ਦੇ ਲਈ ਬਹੁਤ ਸਾਰੀਆਂ ਲੱਕੜਾਂ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਭਾਈ ਆਦਮ ਜੀ ਨੇ ਗੁਰੂ ਘਰ ਦੇ ਵਿੱਚ ਬਾਲਣ ਦੀ ਸੇਵਾ ਲੈ ਲਈ। ਇਸ ਕਰਕੇ ਕਹਿੰਦੇ ਭਾਈ ਆਦਮ ਜੀ ਨੇ ਗੁਰੂ ਘਰ ਦੇ ਵਿੱਚ ਲੰਗਰ ਪਕਾਉਣ ਦੇ ਲਈ ਵਰਤੇ ਜਾਣ ਵਾਲੇ ਬਾਲਣ ਦੀ ਜ਼ਿੰਮੇਵਾਰੀ ਲੈ ਲਈ। ਕਹਿੰਦੇ ਹਰ ਰੋਜ਼ ਉਹਨਾਂ ਨੇ ਸਵੇਰ ਤੋਂ ਜ਼ਿਆਦਾ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ, ਥੋੜ੍ਹੀਆਂ ਜਿਹੀਆਂ ਲੱਕੜਾਂ ਆਪਣੇ ਘਰ ਦੇ ਵਿੱਚ ਰੱਖ ਲੈਣੀਆਂ ਤੇ ਬਾਕੀ ਸਾਰੀਆਂ ਲੱਕੜਾਂ ਗੁਰੂ ਘਰ ਦੇ ਵਿੱਚ ਬਣ ਰਹੇ ਲੰਗਰਾਂ ਦੇ ਵਿੱਚ ਦੇ ਆਉਂਦਾ ਸੀ। ਕਹਿੰਦੇ ਇੱਦਾਂ ਹੀ ਸਮਾਂ ਲੰਘਦਾ ਗਿਆ। ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤੇ ਇੱਕ ਦਿਨ ਬਹੁਤ ਬਾਰਿਸ਼ ਹੋਣ ਲੱਗੀ। ਬਾਰਿਸ਼ ਕਾਰਨ ਸਾਰਾ ਬਾਲਣ ਗਿੱਲਾ ਹੋ ਗਿਆ ਤੇ ਉੱਪਰੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾਉਣ ਦੇ ਲਈ ਬਹੁਤ ਦੂਰ ਤੋਂ ਸੰਗਤ ਵੀ ਆਈ ਸੀ। ਹੁਣ ਸੰਗਤ ਦੇ ਲਈ ਪ੍ਰਸ਼ਾਦਾ ਵੀ ਤਿਆਰ ਕਰਨਾ, ਉੱਪਰੋਂ ਠੰਡ ਵੀ ਬਹੁਤ ਜ਼ਿਆਦਾ। ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕੁਝ ਸੇਵਾਦਾਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਭਾਈ ਸੰਗਤਾਂ ਬਹੁਤ ਦੂਰੋਂ ਚੱਲ ਕੇ ਆਈਆਂ ਹਨ, ਠੰਡ ਦੇ ਵਿੱਚ ਠਰੂ ਠਰੂ ਕਰ ਰਹੀਆਂ ਹਨ, ਇਹਨਾਂ ਦੇ ਲਈ ਅੱਗ ਸੇਕਣ ਦਾ ਵੀ ਇੰਤਜ਼ਾਮ ਕੀਤਾ ਜਾਵੇ ਅਤੇ ਇਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਵੀ ਤਿਆਰ ਕੀਤਾ ਜਾਵੇ। ਸੇਵਾਦਾਰਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ, ਬਾਰਿਸ਼ ਕਾਰਨ ਲੱਕੜਾਂ ਗਿੱਲੀਆਂ ਹੁੰਦੀਆਂ ਨੇ। ਤਾਂ ਕਹਿੰਦੇ ਕਿ ਇੱਧਰ ਜਦੋਂ ਭਾਈ ਆਦਮ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਬਾਹਰੋਂ ਦੂਰ ਤੋਂ ਸੰਗਤ ਚੱਲ ਕੇ ਆਈ ਹੈ, ਉਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਬਣਨਾ ਹੈ ਅਤੇ ਸੰਗਤ ਠੰਡ ਦੇ ਵਿੱਚ ਠਰੂ ਠਰੂ ਕਰ ਰਹੀ ਹੈ, ਤਾਂ ਭਾਈ ਆਦਮ ਜੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਗਵਾਨ ਨੇ ਅੱਜ ਉਹ ਸਮਾਂ ਆ ਗਿਆ ਹੈ, ਅੱਜ ਸੰਗਤ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰੀਏ। ਕਹਿੰਦੇ ਭਾਈ ਆਦਮ ਜੀ ਜੋ ਲੱਕੜਾਂ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਸਨ, ਭਾਵੇਂ ਉਹ ਲੱਕੜਾਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਸਨ, ਪਰ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਦੇ ਘਰ ਦੇ ਵਿੱਚ ਲੱਕੜਾਂ ਦਾ ਬਹੁਤ ਵੱਡਾ ਢੇਰ ਲੱਗਾ ਸੀ। ਭਾਈ ਆਦਮ ਜੀ ਨੇ ਉਹ ਸਾਰੀਆਂ ਲੱਕੜਾਂ ਲਿਆ ਕੇ ਗੁਰੂ ਕੀ ਸੰਗਤ ਨੂੰ ਲਿਆ ਕੇ ਦੇ ਦਿੱਤੀਆਂ ਕਿ ਅੱਗ ਸੇਕੋ। ਪਰ ਕਹਿੰਦੇ ਹੁਣ ਗੁਰੂ ਕੇ ਲੰਗਰ ਤਿਆਰ ਕਰਨ ਦੇ ਲਈ ਬਾਲਣ ਨਾ ਬਚਿਆ। ਤਾਂ ਕਹਿੰਦੇ ਭਾਈ ਆਦਮ ਜੀ ਨੇ ਆਪਣੇ ਘਰ ਦੀਆਂ ਸਾਰੀਆਂ ਖਿੜਕੀਆਂ, ਦਰਵਾਜ਼ੇ, ਪਲੰਘ ਗੁਰੂ ਕੇ ਲੰਗਰਾਂ ਦੇ ਵਿੱਚ ਭੇਟ ਕਰ ਦਿੱਤੇ ਕਿ ਇਹਨਾਂ ਦੇ ਨਾਲ ਗੁਰੂ ਕਾ ਲੰਗਰ ਤਿਆਰ ਕਰੋ। ਕਹਿੰਦੇ ਉਧਰੋਂ ਗੁਰੂ ਸਾਹਿਬ ਜੀ ਅਜੇ ਮੀਟਿੰਗ ਕਰਕੇ ਬਾਹਰ ਨਿਕਲੇ, ਭਾਈ ਜਲਦੀ ਜਲਦੀ ਬਾਲਣ ਦਾ ਇੰਤਜ਼ਾਮ ਕਰੋ। ਪਰ ਬਾਹਰ ਆ ਕੇ ਦੇਖਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਪਿਆਰੀਆਂ ਸੰਗਤਾਂ ਅੱਗ ਸੇਕ ਰਹੀਆਂ ਹਨ ਅਤੇ ਗੁਰੂ ਕੇ ਲੰਗਰ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਲੰਗਰ ਵੀ ਤਿਆਰ ਹੋ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ, ਇੰਨੀ ਛੇਤੀ ਇਹ ਇੰਤਜ਼ਾਮ ਕਿਵੇਂ ਹੋਇਆ ਅਤੇ ਕਿਹਨੇ ਕੀਤਾ? ਤੇ ਕਹਿੰਦੇ ਸੇਵਾਦਾਰਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ, ਕੁਝ ਮਹੀਨਿਆਂ ਤੋਂ ਇੱਥੇ ਇੱਕ ਬਜ਼ੁਰਗ ਪਤੀ ਪਤਨੀ ਸੇਵਾ ਕਰ ਰਹੇ ਹਨ। ਇਹ ਸਾਰੀ ਸੇਵਾ ਉਹਨਾਂ ਦੀ ਹੀ ਹੈ। ਕੁਝ ਲੱਕੜਾਂ ਉਹਨਾਂ ਦੇ ਘਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ, ਉਹ ਉਹਨਾਂ ਨੇ ਸੰਗਤ ਨੂੰ ਬਾਲਣ ਦੇ ਲਈ ਦਿੱਤੀਆਂ, ਸੇਕਣ ਨੂੰ, ਅਤੇ ਗੁਰੂ ਘਰ ਕੇ ਲੰਗਰ ਤਿਆਰ ਕਰਨ ਦੇ ਲਈ ਉਹਨਾਂ ਨੇ ਆਪਣੇ ਘਰ ਦੀਆਂ ਖਿੜਕੀਆਂ, ਦਰਵਾਜ਼ੇ, ਚੁਗਾਠਾਂ, ਪਲੰਘ ਸਭ ਕੁਝ ਭੇਟ ਕਰ ਦਿੱਤਾ ਹੈ। ਕਹਿੰਦੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ ਕਿ ਉਹ ਸਿੱਖ ਨੂੰ ਜਲਦੀ ਬੁਲਾ ਕੇ ਲੈ ਕੇ ਆਓ। ਕਹਿੰਦੇ ਜਦੋਂ ਭਾਈ ਆਦਮ ਜੀ ਨੂੰ ਬੁਲਾ ਕੇ ਲਿਆਂਦਾ, ਗੁਰੂ ਸਾਹਿਬ ਜੀ ਦੇ ਸਾਹਮਣੇ ਆ ਕੇ ਨਮਸਕਾਰ ਕੀਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਸਿੱਖਾ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਤਾਂ ਭਾਈ ਆਦਮ ਜੀ ਦੇ ਮਨ ਦੇ ਵਿੱਚ ਤਾਂ ਔਲਾਦ ਦੀ ਇੱਛਾ ਸੀ, ਸ਼ਰਮਾ ਗਿਆ ਕਿ ਸੰਗਤ ਕੀ ਕਵੇਗੀ, ਇੰਨੀ ਵਡੇਰੀ ਉਮਰ ਹੈ, ਇਹਦੇ ਵਿੱਚ ਔਲਾਦ ਦਾ ਸੁੱਖ ਭਾਲਦਾ ਹੈ। ਕਹਿੰਦੇ ਇਸ ਕਰਕੇ ਭਾਈ ਆਦਮ ਜੀ ਨੇ ਕਹਿ ਦਿੱਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਦਾ ਦਾਨ ਬਖਸ਼ੋ। ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਉਹਦੀ ਕਾਹਲੀ ਨਹੀਂ ਹੈ, ਆਰਾਮ ਦੇ ਨਾਲ ਅੱਜ ਜਾ ਕੇ ਸੋਚੀਂ ਤੇ ਕੱਲ੍ਹ ਨੂੰ ਆ ਕੇ ਦੱਸੀਂ ਕਿ ਤੈਨੂੰ ਕੀ ਚਾਹੀਦਾ ਹੈ। ਕਹਿੰਦੇ ਦੋਵੇਂ ਪਤੀ ਪਤਨੀ ਘਰ ਚਲੇ ਗਏ। ਪਤਨੀ ਨੇ ਕਿਹਾ ਕਿ ਗੁਰੂ ਸਾਹਿਬ ਜੀ ਆਪ ਆਵਾਜ਼ ਮਾਰ ਕੇ ਦੇ ਰਹੇ ਹਨ, ਤੁਸੀਂ ਕੱਲ੍ਹ ਨੂੰ ਔਲਾਦ ਦਾ ਸੁੱਖ ਮੰਗ ਲੈਣਾ, ਕਿਉਂਕਿ ਮੇਰੇ ਮਨ ਦੀ ਇਹ ਇੱਛਾ ਹੈ ਕਿ ਮੇਰੀ ਵੀ ਕੁੱਖ ਹਰੀ ਹੋਵੇ, ਮੇਰੇ ਵੀ ਘਰ ਔਲਾਦ ਜਨਮ ਲਵੇ, ਮੇਰੇ ਕਰਕੇ ਹੀ ਗੁਰੂ ਸਾਹਿਬ ਜੀ ਤੋਂ ਤੁਸੀਂ ਔਲਾਦ ਮੰਗ ਲੈਣਾ। ਕਹਿੰਦੇ ਅਗਲਾ ਦਿਨ ਹੋਇਆ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਪੁੱਛਿਆ ਕਿ ਦੱਸ ਸਿੱਖਾ, ਕੀ ਚਾਹੀਦਾ ਹੈ? ਕਹਿੰਦੇ ਭਾਈ ਆਦਮ ਜੀ ਨੇ ਸ਼ਰਮਾਉਂਦੇ ਹੋਏ, ਝਿਜਕਦੇ ਹੋਏ ਨੇ ਕਿਹਾ, ਗੁਰੂ ਸਾਹਿਬ ਜੀ, ਸੱਚ ਦੱਸਾਂ ਤਾਂ ਮੈਂ ਇੱਥੇ ਔਲਾਦ ਦੇ ਸੁੱਖ ਦੇ ਲਈ ਸੇਵਾ ਕਰ ਰਿਹਾ ਹਾਂ, ਔਲਾਦ ਦੀ ਪ੍ਰਾਪਤੀ ਦੇ ਲਈ, ਪਰ ਤੁਹਾਡੇ ਦਰਸ਼ਨ ਕਰਕੇ, ਤੁਹਾਡੀ ਸੇਵਾ ਕਰਕੇ ਮੇਰੇ ਅੰਦਰੋਂ ਤਾਂ ਇਹ ਇੱਛਾ ਖਤਮ ਹੀ ਹੋ ਗਈ, ਪਰ ਮੇਰੀ ਪਤਨੀ ਦੇ ਮਨ ਦੀ ਇੱਛਾ ਹੈ ਕਿ ਉਹ ਔਲਾਦ ਦਾ ਸੁੱਖ ਚਾਹੁੰਦੀ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਭਾਈ ਸਿੱਖਾ, ਸੱਚ ਦੱਸੀਏ, ਤੇਰੇ ਕਰਮਾਂ ਵਿੱਚ ਇਸ ਜਨਮ ਦੇ ਵਿੱਚ ਤਾਂ ਕੀ ਆਉਣ ਵਾਲੇ ਕਈ ਜਨਮਾਂ ਤੱਕ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ, ਪਰ ਤੂੰ ਸੰਗਤ ਦੀ ਸੇਵਾ ਮਨ ਲਾ ਕੇ ਕੀਤੀ ਹੈ, ਇਸ ਕਰਕੇ ਤੇਰੇ ਮਨ ਦੀ ਇੱਛਾ ਜ਼ਰੂਰ ਜ਼ਰੂਰ ਪੂਰੀ ਹੋਵੇਗੀ। ਤੇਰੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲਵੇਗਾ, ਤੂੰ ਬਹੁਤ ਵੱਡਾ ਭਗਤ ਹੋਵੇਂਗਾ, ਉਹਦਾ ਨਾਮ ਤੂੰ ਭਗਤੂ ਰੱਖੀਂ।
ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਜੋ ਪੁੱਤਰ ਤੇਰੇ ਘਰ ਦੇ ਵਿੱਚ ਜਨਮ ਲਵੇਗਾ, ਉਸ ਤੋਂ ਬਾਅਦ ਤੇਰੀ ਕੁਲ ਬਦਲ ਜਾਣੀ ਹੈ, ਗੁਰਮੁਖਾਂ ਵਾਲੀ ਕੁਲ ਬਣ ਜਾਣੀ ਹੈ। ਕਦੇ ਵੀ ਤੇਰੀ ਕੁਲ ਦੇ ਵਿੱਚ ਕੋਈ ਮਨਮੁਖ ਪੈਦਾ ਨਹੀਂ ਹੋਵੇਗਾ, ਸਭ ਗੁਰੂ ਘਰ ਦੀ ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ ਪੈਦਾ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੀ ਸੇਵਾ ਤੋਂ ਖੁਸ਼ ਹੋ ਕੇ ਸਿਰਫ ਉਹਦੇ ਮਨ ਦੀ ਇੱਛਾ ਪੂਰੀ ਨਹੀਂ ਕੀਤੀ, ਬਲਕਿ ਉਹਦੀਆਂ ਆਉਣ ਵਾਲੀਆਂ ਕਈ ਕੁਲਾਂ ਵੀ ਤਾਰ ਦਿੱਤੀਆਂ। ਸੋ ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਸੰਗਤ ਦੀ ਸੇਵਾ ਕਰਨ ਵਾਲਿਆਂ ਦੇ ਉੱਤੇ ਬਹੁਤ ਨਿਹਾਲ ਹੁੰਦੇ ਹਨ। ਇਸ ਲਈ ਜਦੋਂ ਵੀ ਗੁਰੂ ਘਰੇ ਜਾਓ ਜਾਂ ਫਿਰ ਕਿਤੇ ਚੰਗੇ ਕਰਮਾਂ ਕਰਕੇ ਗੁਰੂ ਦੀ ਸੰਗਤ ਤੁਹਾਡੇ ਘਰ ਆਵੇ ਤਾਂ ਸੰਗਤ ਦੀ ਸੇਵਾ ਮਨ ਲਾ ਕੇ ਕਰਨੀ ਹੈ। ਸੰਗਤ ਦੇ ਜੋੜੇ ਝਾੜੋ, ਸੰਗਤ ਦੇ ਜੂਠੇ ਬਰਤਨ ਸਾਫ਼ ਕਰੋ। ਜੋ ਮਨੁੱਖ ਗੁਰੂ ਸਾਹਿਬ ਜੀ ਦੀ ਸੰਗਤ ਦੀ ਸੇਵਾ ਮਨ ਲਾ ਕੇ ਕਰਦੇ ਹਨ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਸਭ ਕੁਝ ਪ੍ਰਾਪਤ ਕਰ ਲੈਂਦੇ ਹਨ। ਦੂਸਰੀ ਗੱਲ ਕਿ ਇੱਥੇ ਸਮਝਣੀ ਕਿ ਜੇਕਰ ਅਗਰ ਸੰਗਤ ਦੀ ਸੇਵਾ ਦਾ ਇੰਨਾ ਵੱਡਾ ਫਲ ਹੈ ਤਾਂ ਕਿਤੇ ਭੁੱਲ ਕੇ ਵੀ ਸੰਗਤ ਦਾ ਦਿਲ ਨਾ ਦੁਖਾਉਣਾ, ਸੰਗਤ ਦੀ ਨਿੰਦਿਆ ਨਹੀਂ ਕਰਨੀ, ਕਿਉਂਕਿ ਜੇ ਸੇਵਾ ਦਾ ਇੰਨਾ ਫਲ ਹੈ ਤਾਂ ਫਿਰ ਨਿੰਦਿਆ ਦਾ ਕੀ ਬਣਦਾ ਹੋਵੇਗਾ, ਇਹ ਆਪ ਹੀ ਵਿਚਾਰ ਲੈਣਾ। ਸੋ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।